ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਪੂਸਾ ਚੁਤਾਲੀ ਝੋਨਾ ਲੱਗੇਗਾ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ, ਬਾਈ ਜੀ ਕੀ ਪੂਸਾ ਚੁਤਾਲੀ ਝੋਨਾ ਅਸੀਂ ਇਸ ਵਾਰੀ ਲਗਾ ਸਕਦੇ ਹਾਂ, ਬੈਨ ਤਾਂ ਨਹੀਂ ਹੈਗਾ, ਪਿਛਲੇ ਸਾਲ ਤਾਂ ਬੈਨ ਸੀ। ਕਿਸਾਨ ਭਰਾਵੋ, ਪੂਸਾ ਚੁਤਾਲੀ ਬੈਨ ਕਹਿ ਰਹੇ ਨੇ ਪਿਛਲੇ ਚਾਰ ਸਾਲਾਂ ਤੋਂ, ਪਰ ਇਹ ਹਾਲੇ ਤੱਕ ਬੈਨ ਪ੍ਰੋਪਰਲੀ ਹੋ ਨਹੀਂ ਪਾਇਆ। ਪਿਛਲੇ ਸਾਲ ਵੀ ਲੱਗਿਆ ਸੀ, ਵੱਢਿਆ ਵੀ ਗਿਆ ਤੇ ਵਿਕਿਆ ਵੀ ਹੈਗਾ ਆ, ਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਲੱਗ ਵੀ ਰਿਹਾ, ਵੱਢਿਆ ਵੀ ਜਾਣਾ ਤੇ ਵਿਕੇ ਵੀ ਜਾਣਾ, ਕੋਈ ਸਮੱਸਿਆ ਨਹੀਂ ਆਉਣੀ ਹੈਗੀ। ਤੇ ਪਰ ਪੰਜਾਬ ਸਰਕਾਰ ਕਹਿੰਦੀ ਆ ਬੈਨ ਆ। ਬੈਨ ਕਿਹੜੇ ਪਾਸੇ ਆ, ਮੈਨੂੰ ਕੁਛ ਗੱਲ ਦੀ ਸਮਝ ਨਹੀਂ ਲੱਗੀ ਹੈਗੀ। ਵੈਸੇ ਪੂਰਾ ਪੰਜਾਬ ਹੀ ਨਹੀਂ ਸਮਝ ਪਾ ਰਿਹਾ। ਤੁਸੀਂ ਇਹ ਵੈਰਾਈਟੀ ਨੂੰ ਕਹਿ ਰਹੇ ਹੋ ਵੀ ਇਹ ਪਾਣੀ ਮੁਕਾਉਂਦੀ ਆ। ਆਪਣੇ ਪੰਜਾਬ ਦੇ ਲੋਕੀ ਭੋਲੇ ਬਹੁਤ ਨੇ, ਜਿਹੜੀ ਗੱਲ ਨੂੰ ਕੋਈ ਲੀਡਰ ਕੋਈ ਵੀ ਕੁਝ ਕਹਿ ਦੇਵੇ ਤਾਂ ਬਹੁਤ ਜਲਦੀ ਮੰਨ ਲੈਂਦੇ ਨੇ। ਪੰਜਾਬ ਦੇ ਲੋਕੀ ਇੰਨੇ ਕੁ ਜ਼ਿਆਦਾ ਭੋਲੇ ਨੇ। ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਕਾਂਗਰਸੀ ਪਾਰਟੀ ਤੇ ਭਰੋਸਾ ਸੀ, ਫਿਰ ਅਕਾਲੀ ਪਾਰਟੀ ਤੇ ਭਰੋਸਾ ਸੀ, ਫਿਰ ਆਮ ਆਦਮੀ ਪਾਰਟੀ ਤੇ ਭਰੋਸਾ ਸੀ, ਹੁਣ ਬੀਜੇਪੀ ਤੇ ਵੀ ਭਰੋਸਾ ਜਤਾਉਣ ਲੱਗ ਗਏ ਸੀ, ਪਰ ਹੁਣ ਪਿੱਛੇ ਮੁੜੇ ਇੱਕ ਵਾਰੀ। ਇਹ ਤਾਂ ਹੁਣ ਵੋਟਾਂ ਪਾਉਣ ਨੂੰ ਉੱਧਰ ਵੀ ਤਿਆਰ ਹੋ ਗਏ ਸੀ, ਚਲੋ ਬੀਜੇਪੀ ਨੂੰ ਵੋਟਾਂ ਪਾ ਲਈਏ, ਤਿੰਨ ਪਾਰਟੀਆਂ ਤੋਂ ਹਟ ਗਏ, ਪਰ ਹੁਣ ਆਹ ਵੀਹ ਪੱਚੀ ਕੁ ਦਿਨ ਤੋਂ ਪਿੱਛੇ ਨੂੰ ਆ ਗਏ ਵੀ ਨਹੀਂ ਭਾਈ ਉਹ ਵੀ ਨਹੀਂ ਪਾਰਟੀ ਵਧੀਆ ਹੈਗੀ। ਪਰ ਇਹ ਭਰੋਸਾ ਬਹੁਤ ਛੇਤੀ ਕਰਦੇ ਨੇ, ਕੋਈ ਵੀ ਕੋਈ ਕਹਿ ਦੇਵੇ। ਤੇ ਕਿਸਾਨ ਭਰਾਵੋ ਦੇਖੋ ਵੀ ਜਿਹੜਾ ਪਾਣੀਆਂ ਦੇ ਮੁੱਦੇ ਨੇ ਵੀ ਪੂਸਾ ਚੁਤਾਲੀ ਆ ਜਿਹੜੀ ਪਾਣੀ ਮੁਕਾ ਰਹੀ ਆ, ਇਹ ਗੱਲ ਬਹੁਤ ਜ਼ਿਆਦਾ ਕਹੀ ਜਾ ਰਹੀ ਆ। ਪਰ ਪਾਣੀ ਤਾਂ ਖੇਤੀ ਦੇ ਵਿੱਚ ਲੱਗਣਾ ਹੀ ਆ ਨਾ, ਕੋਈ ਇਹੋ ਜਿਹੀ ਵੈਰਾਈਟੀ ਤਾਂ ਹੈ ਨਹੀਂ ਵੀ ਬਿਨਾਂ ਪਾਣੀ ਲੱਗੇ ਹੋ ਜਾਵੇ। ਚਲੋ ਪੂਸਾ ਚੁਤਾਲੀ ਨੂੰ ਦੋ ਤਿੰਨ ਪਾਣੀ ਜ਼ਿਆਦਾ ਲੱਗ ਜਾਂਦੇ ਨੇ, ਇਹ ਗੱਲ ਮੰਨਣ ਯੋਗ ਹੈਗੀ ਆ, ਥੋੜ੍ਹੀ ਲੰਬੇ ਸਮੇਂ ਦੀ ਵੈਰਾਈਟੀ ਆ। ਪਰ ਜਿਹੜੀਆਂ ਹੋਰ ਵੈਰਾਈਟੀ ਨੇ ਉਹ ਕਿਹੜਾ ਸੁੱਕੇ ਦੇ ਵਿੱਚ ਹੋ ਜਾਣਗੀਆਂ, ਉਹ ਵੀ ਪਾਣੀ ਤਾਂ ਲੈਣਗੀਆਂ ਹੀ ਲੈਣਗੀਆਂ। ਨਾਲੇ ਆਪਾਂ ਉਹਦੇ ਲਈ ਪੂਸਾ ਚੁਤਾਲੀ ਨੂੰ ਥੋੜ੍ਹੀ ਦੋਸ਼ ਦੇ ਸਕਦੇ ਹਾਂ ਵੀ ਇਹ ਨਹੀਂ ਪਾਣੀ ਦਾ ਲੈਵਲ ਹੇਠਾਂ ਭੇਜਿਆ, ਇੱਦਾਂ ਨਹੀਂ ਹੈਗਾ। ਇਹ ਤਾਂ ਪਾਣੀ ਤਾਂ ਆਪਣੇ ਵਰਤੋਂ ਦੇ ਹਿਸਾਬ ਨਾਲ ਹੇਠਾਂ ਜਾ ਰਿਹਾ। ਆਪਾਂ ਇਕੱਲੀ ਖੇਤੀ ਵਿੱਚ ਨਹੀਂ ਵਰਤੋਂ ਕਰ ਰਹੇ, ਹੋਰ ਵੀ ਅਦਾਰਿਆਂ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਵਰਤੋਂ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਪਾਣੀ ਮੁਕਾਉਣ ਲੱਗੇ ਹੋਏ ਨੇ। ਜੇਕਰ ਆਪਾਂ ਖੇਤੀ ਵਿੱਚ ਪੂਸਾ ਚੁਤਾਲੀ ਤੋਂ ਬਿਨਾਂ ਦੇਖੀਏ, ਜਿੱਦਣ ਦਾ ਪੀ ਆਰ ਇੱਕ ਸੌ ਛੱਬੀ ਝੋਨਾ ਆਇਆ, ਛੋਟੀਆਂ ਵੈਰਾਈਟੀਆਂ ਆਈਆਂ ਨੇ, ਤਾਂ ਪੰਜਾਬ ਦੇ ਵਿੱਚ ਤਿੰਨ ਫਸਲੀ ਚੱਕਰ ਹੋ ਗਿਆ। ਤੁਹਾਨੂੰ ਪਤਾ ਹੀ ਵੀ ਪੰਜਾਬ ਦੇ ਵਿੱਚ ਮੱਕੀ ਐਡ ਕਰ ਦਿੱਤੀ ਗਈ ਆ। ਜਿਹੜੀ ਮੱਕੀ ਦੀ ਫਸਲ ਆ ਇੱਧਰ ਬੀਜੀ ਵੀ ਹੋਈ ਆ, ਇਹ ਤਾਂ ਬਹੁਤ ਜ਼ਿਆਦਾ ਪਾਣੀ ਲੈਂਦੀ ਆ। ਹੁਣ ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਪੂਸਾ ਚੁਤਾਲੀ ਨੂੰ ਬੈਨ ਕਰ ਦਿਓ, ਪਾਣੀ ਜ਼ਿਆਦਾ ਲੈਂਦੀ ਆ, ਪਰ ਮੱਕੀ ਦੇ ਲਈ ਤੁਸੀਂ ਰਸਤੇ ਖੋਲ੍ਹਤੇ ਵੀ ਮੱਕੀ ਬੀਜੋ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਅਸੀਂ ਮੱਕੀ ਲੈ ਲਾਂਗੇ, ਇਹ ਬੈਨ ਨਹੀਂ, ਇਹਨੂੰ ਤੁਸੀਂ ਬੈਨ ਨਹੀਂ ਕਰ ਰਹੇ। ਤੇ ਕਿਸਾਨ ਭਰਾਵੋ, ਇਹ ਗੱਲ ਨੂੰ ਤੁਸੀਂ ਆਪ ਸਮਝੋ, ਤੁਸੀਂ ਫਸਲਾਂ ਆਪਦੇ ਹਿਸਾਬ ਦੇ ਨਾਲ ਬਿਜਾਈ ਕਰੋ। ਤੁਹਾਡੇ ਖੇਤ ਦੇ ਵਿੱਚ ਕਿਹੜੇ ਝੋਨੇ ਜ਼ਿਆਦਾ ਵਧੀਆ ਰਿਜ਼ਲਟ ਦੇ ਰਹੇ ਨੇ, ਉਹੀ ਤੁਸੀਂ ਅਗਲੇ ਸਾਲ ਲਗਾਓ। ਹੁਣ ਇੱਥੇ ਜੇ ਮੈਂ ਕਹਿ ਦੇਵਾਂ ਵੀ ਤੁਸੀਂ ਆਹ ਫਲਾਨੀ ਵੈਰਾਈਟੀ ਲਗਾ ਲਓ, ਇਹਦੇ ਝਾੜ ਬਹੁਤ ਚੰਗੇ ਨੇ, ਬਹੁਤ ਵਧੀਆ ਪੈਂਤੀ ਕੁਇੰਟਲ ਦੇ ਝਾੜ ਨਿਕਲ ਆਉਣਗੇ, ਪਰ ਉਹ ਤੁਹਾਡੇ ਖੇਤ ਵਿੱਚੋਂ ਸੂਟੇਬਲ ਨਹੀਂ ਹੈਗੀ, ਉਹਨੇ ਤੁਹਾਡੇ ਖੇਤ ਵਿੱਚ ਝਾੜ ਨਹੀਂ ਦੇਣੇ, ਉਹ ਉਹਨੇ ਝਾੜ ਮੇਰੇ ਖੇਤ ਵਿੱਚ ਹੀ ਦੇਣੇ ਨੇ। ਝੋਨਾ ਇੱਕ ਐਸੀ ਵੈਰਾਈਟੀ ਆ, ਖੇਤ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਆ ਇਹਦੇ ਝਾੜ ਦੇ ਲਈ। ਜਿੱਥੇ ਪਾਣੀ ਖਾ ਰਹੇ ਨੇ ਉੱਥੇ ਹਾਈਬ੍ਰਿਡ ਦੇ ਝਾੜ ਵਧੀਆ ਹੈਗੇ ਨੇ।
ਪਰ ਕਿਸਾਨ ਭਰਾਵੋ, ਪੂਸਾ ਚੁਤਾਲੀ ਜੇਕਰ ਤੁਸੀਂ ਇੰਟਰਸਟਿਡ ਹੈਗੇ ਹੋ, ਆਪਣੇ ਆੜ੍ਹਤੀਏ ਦੇ ਨਾਲ ਗੱਲ ਕਰਕੇ, ਆਪਣੇ ਜਿਹਨੂੰ ਵੀ ਤੁਸੀਂ ਸੇਲ ਕਰਦੇ ਹੋ ਨਾ, ਆਪਣੇ ਰਾਈਸ ਮਿਲਰ ਨਾਲ ਗੱਲ ਕਰਕੇ ਉਹਦੀ ਤੁਸੀਂ ਬਿਜਾਈ ਕਰ ਲਓ ਅਤੇ ਟਰਾਂਸਪਲਾਂਟ ਤੁਸੀਂ ਕਰ ਸਕਦੇ ਹੋ, ਕੋਈ ਸਮੱਸਿਆ ਨਹੀਂ ਹੈਗੀ। ਮੇਰੇ ਹਿਸਾਬ ਨਾਲ ਤਾਂ ਪੰਜਾਬ ਵਿੱਚ ਲੱਗਣੀ ਹੀ ਪੂਸਾ ਚੁਤਾਲੀ ਆ। ਤੇ ਇੱਧਰ ਜੇ ਰਾਜਪੁਰਾ ਏਰੀਆ ਚਲੇ ਜਾਈਏ, ਰਾਜਪੁਰਾ ਏਰੀਆ ਵਿੱਚ ਵੀ ਪੀ ਆਰ ਕਿਸਮਾਂ ਹੀ ਚੱਲਦੀਆਂ ਨੇ, ਉੱਥੇ ਪੂਸਾ ਚੁਤਾਲੀ ਕਾਮਯਾਬ ਨਹੀਂ ਹੈਗੀ। ਤੇ ਦੁਆਬੇ ਏਰੀਆ ਵਿੱਚ ਵੀ ਘੱਟ ਹੀ ਆ, ਅੰਮ੍ਰਿਤਸਰ ਏਰੀਆ ਵਿੱਚ ਵੀ ਪੂਸਾ ਚੁਤਾਲੀ ਘੱਟ ਹੀ ਆ। ਮਾਲਵਾ ਬੈਲਟ ਦੇ ਵਿੱਚ ਇਹ ਪੂਸਾ ਜਿਹੜੀ ਚੁਤਾਲੀ ਆ ਜ਼ਿਆਦਾ ਇਹਦੀ ਬਿਜਾਈ ਕੀਤੀ ਜਾਂਦੀ ਆ। ਤੇ ਕਿਸਾਨ ਭਰਾਵਾਂ ਦੀ ਦੇਖੋ, ਜੇ ਇਹ ਕਿਤੇ ਨਾ ਕਿਤੇ ਲੋੜਾਂ ਨੂੰ ਪੂਰਾ ਕਰ ਰਹੀ ਆ, ਉਹ ਕਹਿੰਦੇ ਨਹੀਂ ਹੁੰਦੇ ਵੀ ਸਾਡਾ ਜ਼ੋਰ ਵੀ ਫਸਲਾਂ ਤੇ ਤੇ ਸਾਡੀ ਟੌਰ ਵੀ ਫਸਲਾਂ ਤੇ। ਜੇ ਕਿਸਾਨਾਂ ਦੀ ਅੱਜ ਟੌਰ ਬਣੀ ਆ ਤਾਂ ਉਹ ਬਣਾਈ ਵੀ ਪੂਸਾ ਚੁਤਾਲੀ ਨਹੀਂ ਆ। ਤੇ ਕਿਸਾਨ ਭਰਾ ਜੇ ਉਹਨੂੰ ਹੁਣ ਤੁਸੀਂ ਬੈਨ ਕਰੋਗੇ ਤਾਂ ਉਹਨਾਂ ਕੋਲੇ ਬਹੁਤ ਔਖਾ ਹੋ ਗਿਆ ਹੋਰ ਫਸਲਾਂ ਵਿੱਚ ਸਰਵਾਈਵ ਕਰਨਾ। ਤੇ ਮੇਰੀ ਇੱਥੇ ਬੇਨਤੀ ਆ ਵੀ ਜਿਹੜਾ ਕੋਈ ਕਿਸਾਨ ਜਿਵੇਂ ਵੀ ਫਸਲ ਲਗਾ ਰਿਹਾ ਉਹਨੂੰ ਲਗਾਉਣ ਦਿਓ। ਜੇਕਰ ਉਹਦਾ ਹਾਈਬ੍ਰਿਡ ਝੋਨੇ ਦੇ ਝਾੜ ਚੰਗੇ ਨੇ, ਉਹਨੂੰ ਸਰਕਾਰਾਂ ਨੂੰ ਬੇਨਤੀ ਆ ਵੀ ਲਗਾ ਲੈਣ ਦਿਓ। ਇੱਦਾਂ ਨਹੀਂ ਹੋ ਸਕਦਾ ਵੀ ਤੁਸੀਂ ਇਹਨੂੰ ਬੈਨ ਕਰਕੇ ਆਹ ਵੈਰਾਈਟੀ ਨੂੰ ਪਾਣੀ ਬਚਾਓਗੇ। ਪਾਣੀ ਬਚਾਉਣ ਦੇ ਲਈ ਬਹੁਤ ਵਧੀਆ ਲਾਅ ਬਣਿਆ ਸੀ। ਪਹਿਲਾਂ ਦਸ ਜੂਨ ਤੋਂ ਝੋਨੇ ਦੀ ਲਵਾਈ ਸ਼ੁਰੂ ਕਰੀ ਜਾਂਦੀ ਸੀ, ਫਿਰ ਪੰਦਰਾਂ ਜੂਨ ਕਰਤੀ, ਫਿਰ ਵੀਹ ਜੂਨ ਕਰਤੀ, ਤੇ ਹੁਣ ਮੈਨੂੰ ਲੱਗਦਾ ਸੀ ਇੱਕ ਜੁਲਾਈ ਹੋ ਜਾਵੇਗੀ, ਪਰ ਇਸ ਤੋਂ ਉਲਟ ਹੋ ਗਿਆ, ਇੱਕ ਜੂਨ ਕਰ ਦਿੱਤੀ ਗਈ। ਇਹ ਸਭ ਤੋਂ ਵੱਡੀ ਜਿਹੜੀ ਹੈਗਾ ਨੁਕਸਾਨ ਆ ਪੰਜਾਬ ਨੂੰ। ਜੇਕਰ ਆਪਾਂ ਝੋਨੇ ਦੀ ਲਵਾਈ ਆ ਜਿਹੜੀ ਪਛੇਤੀ ਲੈ ਜਾਂਦੀ ਸਰਕਾਰ, ਇੱਕ ਜੁਲਾਈ ਦੇ ਆਸ-ਪਾਸ ਲੈ ਜਾਂਦੀ, ਤਾਂ ਅੱਗੇ ਸਾਉਣ ਦਾ ਮਹੀਨਾ ਆ ਜਾਂਦਾ, ਸਾਉਣ ਦੇ ਮਹੀਨਿਆਂ ਦੇ ਨਾਲ ਹੀ ਝੋਨਾ ਪਲ ਜਾਂਦਾ ਆ, ਧਰਤੀ ਹੇਠਲਾ ਪਾਣੀ ਉਹਨੂੰ ਲੋੜ ਨਹੀਂ ਹੁੰਦੀ ਝੋਨੇ ਨੂੰ ਹੋਰ ਦੇਣ ਦੀ। ਹੁਣ ਜੇਕਰ ਪਾਣੀ ਬਚਾਉਣ ਦੀ ਗੱਲ ਕਰੀਏ ਤਾਂ ਤਿੰਨ ਫਸਲੀ ਚੱਕਰ ਵੱਲ ਵੀ ਧਿਆਨ ਦੇਣਾ ਚਾਹੀਦਾ। ਜਿਹੜੇ ਕਿਸਾਨ ਹੁਣ ਤਿੰਨ ਫਸਲੀ ਚੱਕਰ ਕਰ ਰਹੇ ਨੇ, ਪਹਿਲਾਂ ਇੱਕ ਜੂਨ ਨੂੰ ਉਹ ਪੰਦਰਾਂ ਸੌ ਨੌ ਝੋਨਾ ਲਾ ਦਿੰਦੇ ਨੇ, ਫਿਰ ਉਹ ਆਲੂ ਜਾਂ ਹੋਰ ਗਾਜਰ ਵਗੈਰਾ ਦੀ ਖੇਤੀ ਕਰਦੇ ਨੇ, ਉਸ ਤੋਂ ਬਾਅਦ ਫਰਵਰੀ ਮਹੀਨੇ ਮੱਕੀ ਦੀ ਬਿਜਾਈ ਕਰਦੇ ਨੇ। ਜਿਹੜੀ ਫਰਵਰੀ ਮਹੀਨੇ ਮੱਕੀ ਆ ਤਾਂ ਉਹਨੂੰ ਇਸ ਟਾਈਮ ਮਈ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਲੱਗ ਰਹੇ ਨੇ, ਉਹਦੀ ਸਾਰੇ ਦਾ ਸਾਰਾ ਦਿਨ ਮੋਟਰ ਪੰਜ ਕਿੱਲਿਆਂ ਵਿੱਚ ਹੀ ਪੈ ਜਾਂਦੀ ਆ। ਤੇ ਜਿਹੜੀ ਉਹ ਮੋਟਰਾਂ ਚੱਲ ਰਹੀਆਂ ਨੇ ਹੁਣ ਵੀ ਪਾਣੀ ਦਾ ਬਹੁਤ ਵੱਡਾ ਲਾਸ ਆ। ਇਸ ਕਰਕੇ ਜੇਕਰ ਤੁਸੀਂ ਖੇਤੀ ਦੇ ਵਿੱਚ ਪਾਣੀ ਨੂੰ ਮੇਨਟੇਨ ਕਰਨਾ ਚਾਹੁੰਦੇ ਹੋ, ਮੇਰੇ ਹਿਸਾਬ ਨਾਲ ਤਾਂ ਮੋਟਰਾਂ ਦੇ ਉੱਪਰ ਮੀਟਰ ਲੱਗਣੇ ਚਾਹੀਦੇ ਨੇ ਵੀ ਜਿਹਦਾ ਜਿੰਨਾ ਮੀਟਰ ਘੁੰਮੇਗਾ ਉਹਨੂੰ ਉਨਾ ਕੁ ਬਿੱਲ ਆ ਜਾਵੇ। ਹੁਣ ਜਿੱਥੇ ਜੇਕਰ ਮੈਂ ਬਿੱਲ ਦੀ ਗੱਲ ਕਰੂੰਗਾ, ਮੋਟਰਾਂ ਦੇ ਬਿੱਲ ਦੀ, ਤਾਂ ਸਾਰੇ ਜਾਣੇ ਮੇਰੇ ਖਿਲਾਫ ਹੋ ਜਾਣਗੇ, ਕਿਉਂਕਿ ਮੋਟਰਾਂ ਦੇ ਬਿੱਲ ਤਾਂ ਆਪਾਂ ਨੂੰ ਮਾਫ ਚੰਗੇ ਨੇ। ਪਰ ਕਿਸਾਨ ਭਰਾਵੋ ਸਮਝੋ, ਜਿਹੜੀਆਂ ਸਰਕਾਰਾਂ ਨੇ ਤੁਹਾਨੂੰ ਫ੍ਰੀ ਫ੍ਰੀ ਦੇ ਕੇ ਤੁਹਾਡੇ ਤੇ ਹੀ ਹਮਲਾ ਕਰ ਰਹੀਆਂ ਨੇ। ਪਹਿਲਾਂ ਆਪਾਂ ਨੂੰ ਘਰ ਵਾਲੀ ਯੂਨਿਟਾਂ ਛੇ ਸੌ ਯੂਨਿਟ ਮੁਫਤ ਦੇਤੀ, ਫਿਰ ਆਪਾਂ ਨੂੰ ਆਧਾਰ ਕਾਰਡ ਵਾਲੀਆਂ ਬੱਸਾਂ ਫ੍ਰੀ ਦੇਤੀਆਂ, ਤੇ ਹੋਰ ਆਪਾਂ ਨੂੰ ਪਤਾ ਨਹੀਂ ਕਿੰਨੀਆਂ ਚੀਜ਼ਾਂ ਫ੍ਰੀ ਦੇਈ ਜਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਔਖੇ ਹੋਵਾਂਗੇ। ਜੇਕਰ ਮੋਟਰਾਂ ਦੇ ਬਿੱਲ ਲੱਗਣਗੇ ਤਾਂ ਉਹ ਕਿਸਾਨ ਯੂਨੀਅਨ ਵਾਲੇ ਦੇ ਨਾਲ ਗੱਲਬਾਤ ਕਰਕੇ ਢਾਈ ਏਕੜਾਂ ਵਾਲੇ ਨੂੰ ਮੁਫਤ, ਪੰਜ ਏਕੜ ਵਾਲੇ ਨੂੰ ਇੰਨੀ ਕੁ ਯੂਨਿਟ, ਦਸ ਏਕੜ ਵਾਲੇ ਨੂੰ ਇੰਨੀ ਕੁ ਯੂਨਿਟ, ਬਹੁਤ ਘੱਟ ਯੂਨਿਟ ਦੇ ਹਿਸਾਬ ਨਾਲ ਉਹ ਮੀਟਰ ਲਗਾਏ ਜਾਣਗੇ, ਜਿਹਦੇ ਨਾਲ ਪੰਜਾਬ ਦਾ ਪਾਣੀ ਵੀ ਬਚੂਗਾ ਅਤੇ ਕਿਤੇ ਨਾ ਕਿਤੇ ਜਿਹੜਾ ਪੰਜਾਬ ਨੂੰ ਲਾਸ ਹੋ ਰਿਹਾ ਉਹ ਵੀ ਨਹੀਂ ਹੋਵੇਗਾ।
ਪਰ ਆਪਾਂ ਫ੍ਰੀ ਦੇ ਚੱਕਰਾਂ ਦੇ ਵਿੱਚ ਕਿਸਾਨ ਭਰਾਵੋ ਬਹੁਤ ਕੁਝ ਗਵਾਈ ਜਾ ਰਹੇ ਹਾਂ। ਤੇ ਆਪਣੇ ਤਾਂ ਖੇਤਾਂ ਨੂੰ ਬਹੁਤ ਹੱਦੋਂ ਵੱਧ ਨਹਿਰੀ ਪਾਣੀ ਲੱਗਦਾ ਆ। ਜਦੋਂ ਮੀਟਰ ਲੱਗ ਜਾਣਗੇ, ਆਪਾਂ ਆਪ ਖੁਦ ਨਹਿਰੀ ਪਾਣੀ ਲਗਾਇਆ ਕਰਾਂਗੇ। ਇਸ ਲਈ ਕਿਸਾਨ ਭਰਾਵੋ, ਜਿਹੜਾ ਆਪਣੇ ਖੇਤਾਂ ਤੱਕ ਆਪਾਂ ਨੂੰ ਫ੍ਰੀ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਕਿਤੇ ਨਾ ਕਿਤੇ ਆਪਣੇ ਇੱਥੇ ਗਲੇ ਤੇ ਦਾਤੀ ਵੀ ਧਰੀ ਜਾ ਰਹੀ ਆ। ਇਹਨੂੰ ਥੋੜਾ ਲੰਬਾ ਸੋਚਿਆ ਕਰੋ। ਆਪਾਂ ਪੰਜਾਬ ਦੇ ਲੋਕੀ ਭੋਲੇ ਬਹੁਤ ਆ, ਮੈਂ ਪਹਿਲਾਂ ਵੀ ਕਿਹਾ ਵੀਡੀਓ ਦੇ ਵਿੱਚ, ਆਪਾਂ ਨੂੰ ਜਿਹੜੀ ਗੱਲ ਕੋਈ ਕਹਿ ਦੇਵੇ ਆਪਾਂ ਉਹਦੇ ਪਿੱਛੇ ਲੱਗ ਜਾਂਦੇ ਆ। ਬਾਕੀ ਕਿਸਾਨ ਭਰਾਵੋ, ਜਿਹੜੀਆਂ ਪਛੇਤੀਆਂ ਵੈਰਾਈਟੀਆਂ ਹੁੰਦੀਆਂ ਨੇ ਉਹ ਪੱਕ ਤਾਂ ਪਹਿਲਾਂ ਹੀ ਜਾਂਦੀਆਂ ਨੇ, ਟਾਈਮ ਪੀਰੀਅਡ ਘੱਟ ਹੁੰਦਾ, ਉਹਨਾਂ ਦੇ ਹਮਲੇ ਘੱਟ ਹੁੰਦੇ ਨੇ। ਬਾਕੀ ਦੇਖੋ ਵੀ ਕਿਸਾਨ ਤਾਂ ਮਿਹਨਤ ਕਰਦਾ ਰਹਿੰਦਾ, ਤਾਂ ਭਾਵੇਂ ਫਸਲ ਸੌ ਦਿਨ ਵਾਲੀ ਹੋਵੇ, ਚਾਹੇ ਇੱਕ ਸੌ ਪੱਚੀ ਦਿਨ ਵਾਲੀ ਹੋਵੇ, ਚਾਹੇ ਇੱਕ ਸੌ ਪੈਂਹਠ ਦਿਨ ਵਾਲੀ ਵੈਰਾਈਟੀ ਕਿਉਂ ਨਾ ਹੋਵੇ, ਕਿਸਾਨ ਤਾਂ ਮਿਹਨਤ ਕਰਕੇ ਉਹਨੂੰ ਪੂਰ ਚਾੜੇ ਲੈਂਦਾ ਤੇ ਝਾੜ ਵੀ ਚੰਗੇ ਪ੍ਰਾਪਤ ਕਰੇ ਲੈਂਦਾ ਆ। ਪਰ ਅੱਗੇ ਸਮੱਸਿਆ ਆਉਂਦੀ ਆ ਮੰਡੀਕਰਨ ਦੀ, ਤੇ ਕਿਸਾਨ ਦੀ ਜਿਹੜੀ ਮਿਹਨਤ ਆ ਉਹਨੂੰ ਸਰਕਾਰ ਨੂੰ ਚਾਹੀਦਾ ਵੀ ਉਹ ਪਹਿਲਾਂ ਤੋਂ ਹੀ ਤਿਆਰੀਆਂ ਮੁਕੰਮਲ ਹੋਣ ਅਤੇ ਮੰਡੀਕਰਨ ਦੇ ਵਿੱਚ ਕੋਈ ਵੀ ਸਮੱਸਿਆ ਨਾ ਆਵੇ ਤੇ ਕਿਸਾਨ ਖੁਸ਼ਹਾਲੀ ਦੇ ਨਾਲ ਆਪਣੀ ਫਸਲ ਅੱਗੇ ਵੇਚ ਸਕੇ। ਪੂਸਾ ਤੇ ਪੀਲੀ ਪੂਸਾ ਦਾ ਫੇਰ ਇੱਕ ਸੌ ਪੈਂਹਠ ਦਿਨ ਦੀਆਂ ਵੈਰਾਈਟੀਆਂ ਨੇ। ਕਿਸਾਨ ਤਾਂ ਗੰਨੇ ਦੀ ਖੇਤੀ ਤਿੰਨ ਸੌ ਦਿਨ ਦੀ ਵੈਰਾਈਟੀ ਆ, ਉਹਦੇ ਤੇ ਵੀ ਬਹੁਤ ਜ਼ਿਆਦਾ ਮਿਹਨਤ ਕਰਦਾ ਆ, ਜਿਹਦੀ ਕਿ ਪੇਮੈਂਟ ਤਿੰਨ ਸੌ ਦਿਨ ਦੀ ਵੈਰਾਈਟੀ ਆ, ਤਿੰਨ ਸੌ ਦਿਨ ਤੋਂ ਬਾਅਦ ਮਿਲਦੀ ਆ। ਇੱਕ ਵਾਰੀ ਬੀਜ ਕੇ ਛੇ ਸੌ ਦਿਨ ਬਾਅਦ ਉਹਦੀ ਗੰਨੇ ਦੀ ਪੇਮੈਂਟ ਮਿਲਦੀ ਆ। ਕਿਸਾਨ ਤਾਂ ਉਹਦੇ ਤੇ ਵੀ ਮਿਹਨਤ ਬਹੁਤ ਜ਼ਿਆਦਾ ਕਰਦਾ ਆ। ਕਿਸਾਨ ਦੀ ਮਿਹਨਤ ਜਾਰੀ ਆ, ਸਰਕਾਰਾਂ ਨੂੰ ਚਾਹੀਦਾ ਵੀ ਜਿਹੜੀ ਉਹਦੀ ਮਿਹਨਤ ਆ ਮਿਲਦਾ ਉਹਨੂੰ ਮੁੱਲ ਆ ਜਿਹੜਾ ਮਿਲਣਾ ਚਾਹੀਦਾ ਆ। ਇਸ ਲਈ ਕਿਸਾਨ ਭਰਾਵੋ, ਤੁਸੀਂ ਪੀਲੀ ਪੂਸਾ ਚਾਹੇ ਪੂਸਾ ਚੁਤਾਲੀ ਆ, ਬੇਡਰ ਤੁਸੀਂ ਉਹਦੀ ਬਿਜਾਈ ਕਰ ਸਕਦੇ ਹੋ, ਆਪਣੇ ਏਰੀਏ ਦੇ ਵਿੱਚ ਬਿਜਾਈ ਕਰ ਸਕਦੇ ਹੋ। ਤੇ ਸਰਕਾਰ ਵੱਲੋਂ ਵੀ ਕੋਈ ਢਿੱਲ ਮੱਠੀ ਆ, ਕੋਈ ਸਖਤੀ, ਕੋਈ ਇਹਦੇ ਖਿਲਾਫ ਕਾਨੂੰਨ ਨਹੀਂ ਬਣਾਇਆ ਗਿਆ ਹੈਗਾ। ਜੇਕਰ ਤੁਸੀਂ ਨਵੀਆਂ ਵੈਰਾਈਟੀਆਂ ਵਿੱਚ ਵੀ ਆਉਣਾ ਚਾਹੁੰਦੇ ਹੋ, ਜਿਵੇਂ ਕਿ ਸੁਪਰ ਦੋ ਸੌ ਬਾਰਾਂ ਹੋ ਗਈ, ਤਿੰਨ ਸੌ ਇੱਕੀ ਹੋ ਗਈ, ਸੱਤ ਸੌ ਸਤੱਤਰ ਹੋ ਗਈ, ਹੋਰ ਬਹੁਤ ਵੈਰਾਈਟੀਆਂ ਹੈਗੀਆਂ ਨੇ, ਇਹਨਾਂ ਦੇ ਝਾੜ ਵੀ ਬੱਤੀ ਤੇਤੀ ਕੁਇੰਟਲ ਤੱਕ ਵਧੀਆ ਜਾਂਦੇ ਨੇ, ਘੱਟ ਸਮੇਂ ਦੀਆਂ ਵੈਰਾਈਟੀਆਂ ਨੇ, ਤਾਂ ਤੁਸੀਂ ਇਹ ਵੀ ਲਗਾ ਸਕਦੇ ਹੋ। ਪੀਲੀ ਪੂਸਾ ਪੂਸਾ ਇਹ ਸੈਂਤੀ ਅਠੱਤੀ ਕੁਇੰਟਲ ਤੱਕ ਚਲੇ ਜਾਂਦੇ ਨੇ, ਬੱਤੀ ਕੁਇੰਟਲ ਤੱਕ ਰਹਿ ਜਾਂਦੇ ਨੇ। ਪੰਜ ਕੁਇੰਟਲ ਦਾ ਫਰਕ ਹੈਗਾ ਆ, ਉਹ ਪੰਜ ਕੁਇੰਟਲ ਦਾ ਫਰਕ ਆ। ਤੁਸੀਂ ਜੇ ਮਨ ਸਮਝਾ ਲਵੋ, ਘੱਟ ਪੈਸੇ ਕਮਾਉਣ ਦੇ ਚਾਹਵਾਨ ਹੋਵੋ, ਤੁਹਾਡੀ ਖੇਚਲ ਵੀ ਬਹੁਤ ਘੱਟ ਜਾਣੀ ਆ, ਤੁਹਾਡੇ ਖਰਚੇ ਵੀ ਬਹੁਤ ਘੱਟ ਜਾਣੇ ਨੇ। ਮੇਰੇ ਹਿਸਾਬ ਦੇ ਨਾਲ ਤਿੰਨ ਕੁਇੰਟਲ ਤੱਕ ਦਾ ਤੁਹਾਡੇ ਖਰਚੇ ਹੀ ਘੱਟ ਜਾਣਗੇ। ਕਿਤੇ ਤੁਸੀਂ ਪੰਜ ਕੁਇੰਟਲ ਦੇ ਲਾਲਚ ਕਰਦੇ ਕਰਦੇ ਤਿੰਨ ਕੁਇੰਟਲ ਦੇ ਖਰਚੇ ਅਤੇ ਪੰਜ ਕੁਇੰਟਲ ਪਿੱਛੇ ਨਾ ਆ ਜਿਓ, ਕਿਉਂਕਿ ਜਿਹੜੀ ਪੂਸਾ ਚੁਤਾਲੀ ਹੈ ਇਹਨੂੰ ਇੱਕ ਬੌਣੇ ਬੂਟੇ ਦੀ ਸ਼ਿਕਾਇਤ ਬਹੁਤ ਜ਼ਿਆਦਾ ਆਈ ਸੀ, ਪੀਲੀ ਪੂਸਾ ਨੂੰ ਆਈ ਸੀ, ਪੂਸਾ ਚੁਤਾਲੀ ਨੂੰ ਵੀ ਆਈ ਸੀ। ਇਹ ਵੈਰਾਈਟੀਆਂ ਨੂੰ ਬੌਣੇ ਬੂਟੇ ਦੀ ਵੀ ਸ਼ਿਕਾਇਤ ਬਹੁਤ ਜ਼ਿਆਦਾ ਆ ਜਾਂਦੀ ਆ। ਬਾਕੀ ਇਹਨਾਂ ਦੇ ਤੇਲਾ ਵਗੈਰਾ ਦਾ ਅਟੈਕ ਬਹੁਤ ਜ਼ਿਆਦਾ ਹੁੰਦਾ। ਹੁਣ ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆ, ਇਹਦੇ ਤੇ ਪਚਵੰਜਾ ਦਿਨ ਤੇ ਇੱਕ ਸਪਰੇਅ ਕਰ ਦਿਓ ਤੇਲੇ ਦੀ, ਇੱਕ ਸਪਰੇਅ ਕੀਤੀ ਹੋਈ ਤੇਲੇ ਦੀ, ਇਹ ਐਂਡ ਤੱਕ ਇਹਨੂੰ ਤੇਲਾ ਹੀ ਨਹੀਂ ਪੈਂਦਾ ਹੈਗਾ।
ਆਪਾਂ ਪਿਛਲੇ ਸਾਲ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਪਚਵੰਜਾ ਦਿਨ ਤੇ ਸਪਰੇਅ ਕੀਤੀ ਸੀ, ਸੌ ਦਿਨ ਤੇ ਵੱਢਿਆ ਸੀ। ਪੰਤਾਲੀ ਦਿਨ ਤੱਕ ਵੱਢਣ ਤੱਕ ਕੋਈ ਵੀ ਤੇਲੇ ਵਗੈਰਾ ਦਾ ਅਟੈਕ ਪੀ ਆਰ ਇੱਕ ਸੌ ਛੱਬੀ ਤੇ ਨਹੀਂ ਸੀ ਆਇਆ। ਇਸ ਕਰਕੇ ਜਿਹੜੀਆਂ ਪੀ ਆਰ ਇੱਕ ਸੌ ਛੱਬੀ ਹੋ ਗਈਆਂ, ਇੱਕ ਸੌ ਤੀਹ ਇਕੱਤੀ ਤੱਕ ਵੈਰਾਈਟੀਆਂ ਨੇ, ਇਹਨਾਂ ਨੂੰ ਰੋਗ ਘੱਟ ਲੱਗਦੇ ਨੇ, ਯੂਰੀਆ ਘੱਟ ਪੈਂਦਾ ਆ। ਤੇ ਜਿਹੜੀਆਂ ਪੁਰਾਣੀਆਂ ਵੈਰਾਈਟੀਆਂ ਨੇ ਪੂਸਾ ਚੁਤਾਲੀ ਵਗੈਰਾ, ਇਹ ਮਿਹਨਤ ਜ਼ਿਆਦਾ ਲੈ ਲੈਂਦੀਆਂ ਨੇ। ਮਿਹਨਤ ਤੋਂ ਭਾਵ ਕਿ ਤੁਹਾਡਾ ਖਰਚਾ ਜ਼ਿਆਦਾ ਕਰਾ ਲੈਂਦੀਆਂ ਨੇ। ਪਰ ਜੇਕਰ ਤੁਹਾਡੇ ਪਾਣੀਆਂ ਦੇ ਵਿੱਚ ਇਹਨਾਂ ਦੇ ਹੀ ਚੰਗੇ ਝਾੜ ਨੇ ਤਾਂ ਤੁਸੀਂ ਤਬਦੀਲ ਨਾ ਹੋਵੋ, ਤਾਂ ਤੁਸੀਂ ਪੂਸਾ ਚੁਤਾਲੀ ਹੀ ਚੱਲਣ ਦਿਓ। ਜੇਕਰ ਝਾੜ ਘੱਟ ਨੇ, ਪੀ ਆਰ ਇੱਕ ਸੌ ਛੱਬੀ ਵਗੈਰਾ ਲਗਾ ਕੇ ਦੇਖ ਲਓ, ਟਰਾਇਲ ਲਗਾ ਕੇ ਦੇਖ ਲਓ, ਕਈਆਂ ਨੇ ਪਿਛਲੇ ਸਾਲ ਲਗਾ ਕੇ ਦੇਖ ਲਏ। ਪਿਛਲੇ ਸਾਲ ਤਾਂ ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਸੀ ਵੀ ਸਾਡਾ ਪੀ ਆਰ ਇੱਕ ਸੌ ਛੱਬੀ ਝੋਨਾ ਆੜ੍ਹਤੀਆ ਲੈ ਨਹੀਂ ਰਿਹਾ, ਆੜ੍ਹਤੀਆ ਲੈ ਨਹੀਂ ਰਿਹਾ। ਇਹ ਜ਼ਿਆਦਾ ਸਮੱਸਿਆ ਆਈ ਆ। ਪੀ ਆਰ ਇੱਕ ਸੌ ਛੱਬੀ ਨੂੰ ਤਿਆਰ ਕਰਨ 'ਚ ਕੋਈ ਸਮੱਸਿਆ ਨਹੀਂ ਹੈਗੀ, ਬਸ ਖਰੀਦਦਾਰੀ ਤੇ ਹੀ ਆ। ਹੁਣ ਜੇ ਸਰਕਾਰ ਕਹਿ ਰਹੀ ਆ ਤਾਂ ਪੀ ਆਰ ਇੱਕ ਸੌ ਛੱਬੀ ਝੋਨੇ ਦੀ ਜਿਹੜੀ ਆ ਖਰੀਦਦਾਰੀ ਆ, ਉਹਨੂੰ ਮੁਕੰਮਲ ਤੌਰ ਤੇ ਸੌ ਪਰਸੈਂਟ ਜੈਨੂਅਲ ਕਰਾਵੇ ਵੀ ਕਿਸੇ ਵੀ ਕਿਸਾਨ ਦਾ ਜਿਹੜਾ ਕਾਰਡ ਵਾਰਡ ਤੋਂ ਬਿਨਾਂ ਪੀ ਆਰ ਇੱਕ ਸੌ ਛੱਬੀ ਝੋਨਾ ਚੱਕਿਆ ਜਾਵੇਗਾ। ਬਾਕੀ ਕਿਸਾਨ ਭਰਾਵੋ, ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਵੀ ਪਿਛਲੇ ਸਾਲ ਪੀ ਆਰ ਇੱਕ ਸੌ ਛੱਬੀ ਝੋਨਾ ਕਿੰਨੇ ਕੁਇੰਟਲ ਦਾ ਨਿਕਲਿਆ ਤੇ ਆੜ੍ਹਤੀ ਨੇ ਬਿਨਾਂ ਕਾਰਡ ਵਾਰਡ ਤੋਂ ਕੀ ਰੇਟ ਤੁਹਾਡੇ ਨਾਲ ਕੋਲੋਂ ਲੈ ਕੇ ਖਰੀਦਿਆ ਗਿਆ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।